ਪ੍ਰਗਟ ਸਿੰਘ ਜੀ ਤੋਂ ਬਾਅਦ ਮਨਜੀਤ ਸਿੰਘ, ਉਹ ਇੱਕ ਦੋ ਮਿੰਟ ਲਈ ਕਵਿਤਾ ਕਹਿਣਗੇ, ਉਹਨਾਂ ਤੋਂ ਬਾਅਦ।
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਿਆ ਕਿਆ ਧੋਪੇ ਸੁਆਮੀ, ਮਾਨਸ ਕੀ ਗਤ ਏਹੀ। ਪਹਿਲੀ ਵਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਵਿਤਾ ਉਸਤਤ ਵਿੱਚ ਬੋਲਣ ਲੱਗੇ ਆ, ਕਿਉਂਕਿ ਗੁਰੂ ਦੀ ਸਿਫਤ ਕਰਨੀ ਬਹੁਤ ਔਖੀ ਹੈ। ਜੋ ਗੁਰੂ ਨੇ ਸਾਡੇ ਲਈ ਕੀਤੀਆਂ, ਉਹ ਅਸੀਂ ਨਹੀਂ ਕਰ ਰਹੇ ਜਾਂ ਅਸੀਂ ਉਹਨਾਂ ਰਾਹਾਂ ਤੇ ਨਹੀਂ ਚੱਲ ਰਹੇ, ਇਹ ਹਕੀਕਤ ਹੈ, ਇਹ ਕੌੜਾ ਸੱਚ ਹੈ। ਤੇ ਗੁਰੂ ਸਾਹਿਬ ਜੀ ਮਿਹਰ ਕਰਨ ਕਿ ਆਪਣੀ ਹਜ਼ੂਰੀ ਵਿੱਚ ਬੋਲਣ ਦੀ ਇਜਾਜ਼ਤ ਬਖਸ਼ਣ। ਉਸ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ੀ ਹੋਈ ਖਾਲਸੇ ਨੂੰ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦੀ ਹਾਂ ਅਦਬੀ ਮਹਿਫਲ, ਸਾਂਝੀ ਅਦਬੀ ਮਹਿਫਲ ਪੰਜਾਬ, ਸ਼ਬਦ ਵਰਤਾਰਾ ਸਾਹਿਤ ਸਭਾ ਮਨੌਲੀ ਤੇ ਸਹਿਯੋਗੀ ਪੰਜਾਬੀ ਸਾਹਿਤ ਸਭਾ ਮੋਹਾਲੀ ਤੇ ਸਿੱਖ ਸੇਵ ਪੀਪਲ ਮੰਚ ਪੰਜਾਬ। ਭੈਣ ਜੀ ਜਸਵਿੰਦਰਪਾਲ ਗਰੇਵਾਲ, ਜੈਪਾਲ ਚੱਠਾ ਵੱਲੋਂ ਮੈਸੇਜ ਲੱਗਿਆ ਕਿ ਤੁਸੀਂ ਵੀਰ ਜ਼ਰੂਰ ਪਹੁੰਚਣਾ, ਕਿ ਸ਼ਾਇਦ ਪੰਜਾਬ ਦੀ ਪਹਿਲੀ ਸਟੇਜ ਤੇ ਬੋਲਣ ਦਾ ਮੌਕਾ ਮਿਲਿਆ ਹੈ। ਮੇਰੇ ਬਹੁਤ ਸਾਥੀ ਬਾਹਰਲੇ ਮੁਲਕ ਤੋਂ ਵੀ ਬੈਠੇ ਨੇ, ਜਿਹੜੇ ਮੇਰੀ ਔਰੇ ਨੂੰ ਪਹਿਚਾਣਦੇ ਨੇ, ਇੱਥੋਂ ਵੀ ਬੈਠੇ ਨੇ। ਮੈਂ ਕਿਸੇ ਦਾ ਨਾਮ ਲੈ ਕੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਪਾਂ ਕਿੰਨਿਆਂ ਕੁ ਦੇ ਨਾਮ ਲਵਾਂਗੇ। ਤੇ ਮੇਰੀ ਜਿਹੜੀ ਕਵਿਤਾ ਰਚਨਾ, ਮੈਨੂੰ ਨਹੀਂ ਪਤਾ ਮੈਂ ਕੀ ਲਿਖਦਾ, ਪਰ ਜੋ ਲਿਖਦਾ ਕਾਗਜ਼ ਤੇ ਲਿਖਦਾ। ਤੇ ਜਿਹੜਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸਭ ਤੋਂ ਪਹਿਲਾਂ ਬਾਗੀਪੁਣੇ ਦਾ ਅਹਿਸਾਸ ਕਰਵਾਇਆ ਸੀ ਕਿ ਅਸੀਂ ਬਾਗੀ ਹਾਂ। ਮੈਂ ਆਪਣੇ ਨਾਮ ਵੀ ਬਾਗੀ ਲਾਉਣਾ ਵਾਂ, ਇਸ ਕਰਕੇ ਲਾਉਣਾ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਤੋਂ ਬਾਗੀਪੁਣਾ ਸ਼ੁਰੂ ਹੋਇਆ। ਉਹਨਾਂ ਨੇ ਪਾਂਧੇ ਦੀ ਫੱਟੀ ਤੇ ਓਮ ਨਹੀਂ ਏਕਾ ਪਾਇਆ ਸੀ, ਉਹ ਏਕਾ ਗਿਣਤੀ ਵਾਲਾ ਨਹੀਂ, ਸਾਡੀ ਕੌਮ ਨੂੰ ਏਕੇ ਵਿੱਚ ਰੱਖਣ ਲਈ ਪਾਇਆ ਸੀ। ਅਸੀਂ ਉਸ ਏਕੇ ਨੂੰ ਛੱਡਦੇ ਜਾ ਰਹੇ ਹਾਂ, ਸਾਨੂੰ ਉਸ ਏਕੇ ਨੂੰ ਅਪਣਾਉਣਾ ਚਾਹੀਦਾ ਹੈ। ਮੇਰੀ ਅੱਜ ਦੀ ਰਚਨਾ ਸਮਝੌਤਾ। ਜੇ ਪਾਂਧੇ ਦੀ ਫੱਟੀ ਤੇ ਏਕਾ ਪੈਂਦਾ ਨਾ, ਜੇ ਪਾਂਧੇ ਦੀ ਫੱਟੀ ਤੇ ਏਕਾ ਪੈਂਦਾ ਨਾ, ਉਹ ਬਾਬਰ ਨੂੰ ਜਾਬਰ ਕਹਿੰਦਾ।
ਜੇ ਪਾਂਧੇ ਦੀ ਫੱਟੀ ਤੇ ਏਕਾ ਪੈਂਦਾ ਨਾ, ਉਹ ਬਾਬਰ ਨੂੰ ਜਾਬਰ ਕਹਿੰਦਾ ਨਾ, ਕੋਈ ਭਾਗੋ ਪੈਰੀ ਢਹਿੰਦਾ ਨਾ ਤੇ ਠੱਗਾਂ ਨੂੰ ਸੱਜਣ ਕਹਿੰਦਾ ਨਾ। ਕੋਈ ਭਾਗੋ ਪੈਰੀ ਢਹਿੰਦਾ ਨਾ, ਠੱਗਾਂ ਨੂੰ ਸੱਜਣ ਕਹਿੰਦਾ ਨਾ। ਜੇ ਬਾਬਾ ਸਮਝੌਤਾ ਕਰ ਲੈਂਦਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ, ਜੇ ਬਾਬਾ ਸਮਝੌਤਾ ਕਰ ਲੈਂਦਾ। ਬਦਨ ਤੇ ਛਾਲੇ ਸਿਰ ਤੇ ਰੇਤਾ, ਬਦਨ ਤੇ ਛਾਲੇ ਸਿਰ ਤੇ ਰੇਤਾ, ਤੱਤੀਆਂ ਤਵੀਆਂ ਤੇ ਸਤਿਗੁਰ ਬਹਿੰਦਾ ਨਾ, ਅੱਗ ਕਹਿਰ ਦੀ ਮੱਚਦੀ ਨਾ, ਭਾਣਾ ਮੰਨਣਾ ਪੈਂਦਾ ਨਾ। ਜੇ ਬਾਬਾ ਸਮਝੌਤਾ ਕਰ ਲੈਂਦਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ। ਜੇ ਜ਼ੁਲਮਾਂ ਅੱਗੇ ਤੇਗ ਬਹਾਦਰ ਖੜਦੇ ਨਾ, ਜੇ ਜ਼ੁਲਮਾਂ ਅੱਗੇ ਤੇਗ ਬਹਾਦਰ ਖੜਦੇ ਨਾ, ਕੋਈ ਧਰਮ ਬਚਾਉਣਾ ਪੈਂਦਾ ਨਾ, ਜਾਨ ਪਿਆਰੀ ਕਿਹਨੂੰ ਨਹੀਂ, ਸਿਰ ਝੁਕਾ ਕੇ ਸਰ ਜਾਣਾ ਸੀ, ਸਿਰ ਕਟਵਾਉਣਾ ਪੈਂਦਾ ਨਾ। ਜੇ ਬਾਬਾ ਸਮਝੌਤਾ ਕਰ ਲੈਂਦਾ, ਦੇਸ਼ ਦੇਸ਼ ਹੀ ਰਹਿੰਦਾ ਨਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ। ਛੱਡਣਾ ਆਨੰਦਪੁਰ ਪੈਂਦਾ ਨਾ, ਫਿਰ ਆਨੰਦਪੁਰ ਪੈਂਦਾ ਛੱਡਣਾ ਨਾ, ਪਰਿਵਾਰ ਵਿਛੋੜਾ ਪੈਂਦਾ ਨਾ, ਇੱਕ ਜੋੜੀ ਰਣ ਵਿੱਚ ਲਾਵਾਂ ਲੈਂਦੀ ਨਾ, ਇੱਕ ਜੋੜੀ ਰਣ ਵਿੱਚ ਲਾਵਾਂ ਲੈਂਦੀ ਨਾ, ਦੂਜੀ ਨੂੰ ਨੀਹਾਂ ਵਿੱਚ ਖੜਨਾ ਪੈਂਦਾ ਨਾ। ਜੇ ਬਾਬਾ ਸਮਝੌਤਾ ਕਰ ਲੈਂਦਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ।
ਵਾਹ ਵਾਹ ਵਾਹ, ਬਹੁਤ।
ਹਿੱਕਾਂ ਵਿੱਚ ਨੇਜੇ ਖੁੱਭਦੇ ਨਾ, ਹਿੱਕਾਂ ਵਿੱਚ ਨੇਜੇ ਖੁੱਭਦੇ ਨਾ, ਚਰਖੜੀਆਂ ਤੇ ਸੌਣਾ ਪੈਂਦਾ ਨਾ, ਕੋਈ ਬੰਦ ਬੰਦ ਕਟਵਾਉਂਦਾ ਨਾ, ਤੇ ਖੋਪਰੀਆਂ ਨਾਲ ਰੰਬੀਆਂ ਨਾਲ ਖੋਪੜ ਲਹਿੰਦਾ ਨਾ। ਜੇ ਬਾਬਾ ਸਮਝੌਤਾ ਕਰ ਲੈਂਦਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ। ਜੇ ਕੌਮ ਦੇ ਲੀਡਰ ਵਿਕਦੇ ਨਾ, ਜੇ ਕੌਮ ਦੇ ਲੀਡਰ ਵਿਕਦੇ ਨਾ, ਪੰਜਾਬ ਦੇ ਟੋਟੇ ਨਹੀਂ ਹੋਣੇ ਸੀ। ਜੇ ਕੌਮ ਦੇ ਲੀਡਰ ਵਿਕਦੇ ਨਾ, ਪੰਜਾਬ ਦੇ ਟੋਟੇ ਨਹੀਂ ਹੋਣੇ ਸੀ। ਨਫ਼ਰਤ ਵਾਲੀ ਨਾ ਅੱਗ ਮੱਚਦੀ ਤੇ ਪ੍ਰਗਟ ਸੱਚੀਆਂ ਕਹਿੰਦਾ ਨਾ, ਨਫ਼ਰਤ ਵਾਲੀ ਨਾ ਅੱਗ ਮੱਚਦੀ ਨਾ ਪ੍ਰਗਟ ਸੱਚੀਆਂ ਕਹਿੰਦਾ ਨਾ। ਜੇ ਬਾਬਾ ਸਮਝੌਤਾ ਕਰ ਲੈਂਦਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ। ਜੇ ਬਾਬਾ ਸਮਝੌਤਾ ਕਰ ਲੈਂਦਾ, ਜੇ ਪਾਂਧੇ ਦੀ ਫੱਟੀ ਤੇ ਏਕਾ ਪੈਂਦਾ ਨਾ, ਭਾਗੋ ਪੈਰਾਂ ਵਿੱਚ ਢਹਿੰਦਾ ਨਾ, ਕੋਈ ਬਾਬਰ ਨੂੰ ਜਾਬਰ ਕਹਿੰਦਾ ਨਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ, ਇਹ ਦੇਸ਼ ਦੇਸ਼ ਹੀ ਰਹਿੰਦਾ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।